ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅਤੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਜੀ ਔਰ ਅਮਨ ਅਰੋੜਾ ਜੀ ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਹਰਮਨ ਪਿਆਰੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਇਸ ਜਿਨ੍ਹਾਂ ਨੇ ਇਸ ਨਿਮਾਣੇ ਬੰਦੇ ਨੂੰ ਛੇ ਨੰਬਰ ਵਾਰਡ ਤੋਂ ਟਿਕਟ ਦੇ ਕੇ ਨਵਾਜਿਆ।
ਹਾਂ ਗਾਂਧੀ ਜੀ, ਜਿਵੇਂ ਕੀ ਕੁਝ ਕੰਮ ਹੋਣ ਵਾਲੇ ਆ ਛੇ ਨੰਬਰ ਵਾਰਡ ਦੇ ਵਿੱਚ, ਕੀ ਲੱਗਦਾ ਹੈਗਾ ਹੋਣ ਵਾਲੇ ਆ ਜਾਂ ਵਿਕਾਸ ਦੇ ਕੰਮ ਕਰਵਾਏ ਜਾਣਗੇ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਕੰਮ ਸਾਡੇ ਛੇ ਨੰਬਰ ਵਾਰਡ ਦੇ ਸੀਗੇ ਜਾਂ ਆਮ ਪਟਿਆਲਾ ਦਿਹਾਤੀ ਦੇ ਸੀਗੇ, ਡਾਕਟਰ ਬਲਬੀਰ ਸਿੰਘ ਜੀ ਨੇ ਪੂਰਾ ਧਿਆਨ ਉਹਦੇ 'ਤੇ ਦਿੱਤਾ ਔਰ ਜ਼ਿਆਦਾਤਰ ਜਿਹੜੇ ਕੰਮ ਸੀਗੇ ਉਹ ਤਕਰੀਬਨ ਪੂਰੇ ਹੋ ਚੁੱਕੇ ਆ। ਛੋਟੇ ਮੋਟੇ ਅਜੇ ਕੰਮ ਰਹਿੰਦੇ ਆ, ਕਿਉਂਕਿ ਕੰਮ ਤਾਂ ਖਤਮ ਹੋਣੇ ਨਹੀਂ, ਇਹ ਤਾਂ ਵੱਧਦੇ ਹੀ ਰਹਿਣਗੇ ਔਰ ਚੱਲਦੇ ਵੀ ਰਹਿਣਗੇ। ਕਈ ਲੋਕੀ ਆਏ ਆ ਗਏ ਆ, ਪਰ ਢਾਈ ਸਾਲਾਂ ਦੇ ਵਿੱਚ ਜੋ ਕੰਮ ਸਾਡੀ ਸਰਕਾਰ ਨੇ ਕੀਤਾ ਉਹ ਸ਼ਾਇਦ ਕਿਤੇ ਵੀ ਕਿਸੇ ਸਰਕਾਰ ਨੇ ਸਿਰਫ ਆਖਰੀ ਦਿਨਾਂ ਦੇ ਵਿੱਚ ਹੀ, ਆਖਰੀ ਸਾਲਾਂ ਦੇ ਵਿੱਚ ਹੀ ਕੰਮ ਕਰਦੇ ਹੁੰਦੇ ਸੀ, ਪਰ ਸਾਡੀ ਸਰਕਾਰ ਨੇ ਲੋਕਾਂ ਨੂੰ ਦੱਸਤਾ ਕਿ ਅਸੀਂ ਸਿਰਫ ਰਾਜ ਕਰਨ ਨਹੀਂ ਆਏ, ਅਸੀਂ ਲੋਕਾਂ ਦੀ ਸੇਵਾ ਵੀ ਕਰਾਂਗੇ। ਔਰ ਤੁਸੀਂ ਦੇਖਿਆ ਵੀ ਹੋਣਾ ਕਿ ਇਸ ਵਾਰ ਜਿਹੜੀਆਂ ਨੌਕਰੀਆਂ ਪੰਜਾਹ ਹਜ਼ਾਰ ਤੋਂ ਉੱਤੇ ਨੌਕਰੀਆਂ ਜਿਹੜੀਆਂ ਆਮ ਲੋਕਾਂ ਨੂੰ ਮਿਲੀਆਂ, ਆਮ ਘਰਾਂ ਦੇ ਬੰਦਿਆਂ ਨੂੰ ਮਿਲੀਆਂ। ਤੋ ਜਿਹੜੇ ਕੰਮ ਹੋਰ ਸਾਡੇ ਰਹਿੰਦੇ ਆ, ਮੇਰੇ ਵਾਰਡ ਵਾਸਤੇ ਬਹੁਤ ਹੀ ਪੈਸਾ ਆ ਰਿਹਾ, ਫੰਡ ਆ ਰਿਹਾ, ਜੋ ਕਿ ਮੈਂ ਆਪਣੇ ਵਾਸਤੇ ਲਵਾਂਗਾ। ਜੋ ਕਮੀਆਂ ਰਹਿ ਗਈਆਂ ਔਰ ਜੋ ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਹੋਣ ਕਰਕੇ ਛੋਟਾ ਜਿਹਾ ਕੰਮ ਰਹਿ ਗਿਆ, ਉਹ ਵੀ ਅਸੀਂ ਪੂਰਾ ਕਰਵਾਵਾਂਗੇ।
ਜਸਵੀਰ ਜੀ, ਕੀ ਮੰਨਦੇ ਹੋ, ਕਿਸ ਨਾਲ ਟੱਕਰ ਹੈ ਤੁਹਾਡੀ, ਅ- ਅਕਾਲੀ ਦਲ ਦੇ ਵਰਕਰ ਨਾਲ, ਬੀਜੇਪੀ ਜਾਂ ਕਾਂਗਰਸ ਦੇ ਵਰਕਰ ਨਾਲ?
ਮੇਰੀ ਤਾਂ ਕਿਸੇ ਨਾਲ ਵੀ ਕੋਈ ਟੱਕਰ ਨਹੀਂ ਹੈ। ਮੈਂ ਸਿਰਫ ਲੋਕਾਂ ਦੇ ਮਨ ਜਿੱਤਣਾ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਮੇਰੇ ਨਾਲ ਆਮ ਲੋਕਾਂ ਨੂੰ ਸਮਝ ਆਵੇ ਕਿ ਕਿਹੋ ਜਿਹੀ ਪਾਰਟੀ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਸੇਵਾ ਕਰੇ, ਉਹਨੂੰ।